ਪਾਕਿਸਤਾਨ ਦੀ ਕੋਟ ਲਖਪਤ ਜੇਲ੍ਹ ਦੇ ਵਿੱਚ ਜਾਨ ਗਵਾ ਚੁੱਕੇ ਭਾਰਤੀ ਕੈਦੀ ਸਰਬਜੀਤ ਸਿੰਘ ਦੀ ਭੈਣ Dalbir kaur ਨੇ ਕੱਲ ਸਿਆਸਤ ਦੇ ਵਿੱਚ ਪੈਰ ਰੱਖਿਆ। ਉਹਨਾਂ ਨੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਜੋ ਭਾਜਪਾ ਦੇ ਵਿਜੇ ਸਾਂਪਲਾ, ਉਹਨਾਂ ਦੀ ਮੌਜੂਦਗੀ ਦੇ ਵਿੱਚ ਭਾਜਪਾ 'ਚ ਸ਼ਾਮਲ ਹੋਏ ਨੇ। ਇਸ ਵੇਲੇ Dalbir kaur ਜੀ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ। ਭੈਣ ਜੀ, ਕੀ ਲੋੜ ਪੈ ਗਈ ਕਿ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਪਿਆ?
ਨਹੀਂ, ਸਿਆਸਤ ਵਿੱਚ ਤਾਂ ਮੈਂ ਪਹਿਲਾਂ ਹੀ ਸੀ। 1980 ਦੇ ਵਿੱਚ ਮੈਂ ਕਾਂਗਰਸ ਜੁਆਇਨ ਕੀਤੀ ਸੀ ਐਜ਼ ਏ ਵਰਕਰ, ਉਹਦੇ ਵਿੱਚ ਮੈਂ ਸ਼ਾਮਿਲ ਹੋਈ ਸੀ ਔਰ ਉਸ ਤੋਂ ਬਾਅਦ ਮੈਂ ਵੱਖ-ਵੱਖ ਅਹੁਦਿਆਂ ਤੇ ਵੀ ਰਹੀ ਹਾਂ, ਜ਼ਿਲ੍ਹੇ ਦੇ ਅਹੁਦੇ ਤੇ ਵੀ ਰਹੀ ਹਾਂ, ਪੰਜਾਬ ਪ੍ਰਦੇਸ਼ ਦੇ ਅਹੁਦੇ ਤੇ ਵੀ ਰਹੀ ਹਾਂ, ਮਹਿਲਾ ਕਾਂਗਰਸ ਔਰ ਕਾਂਗਰਸ 'ਚ ਵੀ ਰਹੀ ਹਾਂ। ਕਾਂਗਰਸ ਸੇਵਾ ਦਲ ਦੇ ਵਿੱਚ ਮੈਂ ਆਲ ਇੰਡੀਆ ਦੀ ਜਨਰਲ ਸੈਕਟਰੀ ਰਹੀ ਸੀ, ਜਿਸ 'ਚ ਮੈਨੂੰ 8 ਪ੍ਰਦੇਸ਼ ਮਿਲੇ ਸੀ, ਜਿਸ ਵਿੱਚ ਜੰਮੂ ਕਸ਼ਮੀਰ ਵਰਗਾ ਪ੍ਰਾਂਤ ਵੀ ਮੇਰੇ ਕੋਲ ਸੀਗਾ। ਤਾਂ 2005 ਵਿੱਚ ਸਿਰਫ ਮੈਂ ਇੱਕ ਗੁੱਸੇ ਕਰਕੇ ਕਾਂਗਰਸ ਨੂੰ ਛੱਡਿਆ ਸੀ ਕਿ ਮੇਰੇ ਭਰਾ ਦੀ।
ਆਖਿਰ ਉਹ ਕੀ ਗੁੱਸਾ ਸੀ? ਔਰ ਜੇਕਰ ਅਸੀਂ 2017 ਦੀਆਂ ਜੋ ਚੋਣਾਂ ਨੇ ਵਿਧਾਨ ਸਭਾ ਦੀਆਂ, ਉਹਨਾਂ ਤੋਂ ਠੀਕ ਪਹਿਲਾਂ ਤੁਸੀਂ ਭਾਜਪਾ 'ਚ ਆਏ, ਇਹਦੇ ਕਈ ਸਿਆਸੀ ਮਾਇਨੇ ਕੱਢੇ ਜਾ ਰਹੇ ਨੇ, ਉਹਨਾਂ ਦਾ ਜਵਾਬ ਦਿਓ ਕਿ ਲੋਕ ਜਾਣਨਾ ਚਾਹੁੰਦੇ ਕਿ ਆਖਿਰ ਇਹ ਕਿਉਂ ਸਮਾਂ ਤੁਸੀਂ ਚੁਣਿਆ ਭਾਜਪਾ ਦੇ ਵਿੱਚ ਜਾਣ ਲਈ?
ਹਾਂ, ਇਹ ਸਮਾਂ ਇਸ ਕਰਕੇ ਮੈਂ ਚੁਣਿਆ ਕਿ ਭਾਜਪਾ ਦੀਆਂ ਜਿਹੜੀਆਂ ਨੀਤੀਆਂ ਨੇ, ਔਰ ਜਦੋਂ ਮੈਂ ਲੋਕ ਸਭਾ, ਰਾਜ ਸਭਾ 'ਚ ਰੌਲਾ ਦੇਖਦੀ ਹਾਂ ਜਾਂ ਵੈਸੇ ਅੱਗੇ ਪਿੱਛੇ ਵੀ ਮੈਂ ਕਈ ਨੇਤਾਵਾਂ ਦੇ ਜਦੋਂ ਬਿਆਨ ਦੇਖਦੀ ਹਾਂ, ਤਾਂ ਮੈਨੂੰ ਹਾਸਾ ਵੀ ਆਉਂਦਾ ਹੈ ਕਿ ਬਚਕਾਨਾ ਗੱਲਾਂ ਜਿਹੜੀਆਂ ਨੇ, ਇੱਕ ਅੱਛੇ ਘਰਾਂ ਦੇ ਬੱਚੇ ਹੋ ਕੇ ਔਰ ਅੱਛੇ ਮਤਲਬ ਪੜ੍ਹੇ ਲਿਖੇ ਲੋਕ ਨੇ ਰਾਜਨੇਤਾ, ਜਿਹਨਾਂ ਦੀ ਜ਼ਿੰਦਗੀ ਨਿਕਲੀ, ਔਰ ਬੜੇ ਹਾਸੋਹੀਣੀ ਬਚਕਾਨੀਆਂ ਗੱਲਾਂ ਕਰਦੇ ਆ। ਤਾਂ ਉਦੋਂ ਮੇਰਾ ਦਿਲ ਕਰਦਾ ਕਿ ਅਗਰ ਮੈਂ ਵੀ ਅੱਜ ਸਿਆਸਤ 'ਚ ਹੋਵਾਂ ਤਾਂ ਇਹਨਾਂ ਲੋਕਾਂ ਨੂੰ ਮੈਂ ਵੀ ਕੁਝ ਸਵਾਲ ਕਰਾਂ ਔਰ ਇਹਨਾਂ ਤੋਂ ਮੈਂ ਪੁੱਛਾਂ ਔਰ ਇਹਨਾਂ ਨੂੰ ਮੈਂ ਇਸ ਦੇ ਜਵਾਬ ਦੇਵਾਂ। ਔਰ ਨਾਰਾਜ਼ ਮੈਂ ਇਸ ਕਰਕੇ ਹੋਈ ਸੀ ਕਿ 90 ਤੋਂ ਜਦੋਂ ਮੇਰਾ ਭਰਾ ਫੜਿਆ ਸੀ, ਮੈਂ ਨਰਸਿਮਹਾ ਰਾਓ ਤੋਂ ਲੈ ਕੇ ਹਰ ਇੱਕ ਨੂੰ ਮਿਲਦੀ ਰਹੀ ਔਰ ਗੱਲ ਕਰਦੀ ਰਹੀ, ਲੇਕਿਨ ਮੇਰੇ ਭਰਾ ਨੂੰ ਛੁਡਾਉਣ ਲਈ ਕਿਸੇ ਨੇ ਵੀ ਯਤਨ ਨਹੀਂ ਕੀਤੇ। ਤਦ ਮੈਨੂੰ ਬਹੁਤ ਗੁੱਸਾ ਆਇਆ ਸੀ ਕਿ ਇਸ ਪਾਰਟੀ ਵਿੱਚ ਵੀ ਰਹਿ ਕੇ, ਇੰਨੀ ਸੇਵਾ ਕਰਕੇ ਔਰ ਇਹਨਾਂ ਦੇ ਪ੍ਰਤੀ ਇੰਨਾ ਮੈਂ ਰਾਤ ਦਿਨ ਇੱਕ ਕਰਾਂ ਔਰ ਉਸ ਦੇ ਬਾਵਜੂਦ ਇਹ ਗੱਲ ਨਾ ਕਰਨ, ਤਾਂ ਮੈਨੂੰ ਅੱਛਾ ਨਹੀਂ ਸੀ ਲੱਗਾ। ਫਿਰ ਅਵਿਨਾਸ਼ ਰਾਏ ਖੰਨਾ ਜੀ ਨੇ ਮੈਨੂੰ ਇਸ ਗੱਲ ਦਾ ਭਰੋਸਾ ਦਿੱਤਾ ਸੀ ਕਿ ਅਸੀਂ ਤੁਹਾਡੇ ਬ੍ਰਦਰ ਨੂੰ ਛੁਡਾਉਣ ਦੇ ਲਈ ਹਰ ਕਦਮ ਉਠਾਵਾਂਗੇ, ਤਾਂ ਭਾਜਪਾ ਨੇ ਮੇਰੀ ਮਦਦ ਵੀ ਕੀਤੀ ਸੀ। ਜੋ ਮੈਂ ਇਹਨਾਂ ਦੇ ਵਿੱਚ 2005 'ਚ ਕੁਝ ਕੁ ਦਿਨਾਂ ਦੇ ਵਿੱਚ ਦੇਖਿਆ ਔਰ ਜੋ ਅੱਜ ਤੱਕ ਮੈਂ ਸੁਣਦੀ ਆ ਰਹੀ ਹਾਂ, ਇੱਕ ਜਿਹੜਾ ਵਰਕਰ ਕੰਮ ਕਰਨ ਵਾਲਾ, ਉਸ ਦੀ ਇਹ ਕਦਰ ਵੀ ਕਰਦੇ ਆ, ਪਹਿਚਾਣ ਕਰਦੇ ਆ, ਉਸ ਦੇ ਨਾਲ ਖਲੋਂਦੇ ਆ। ਇੱਕ ਸੁਸ਼ਮਾ ਜੀ ਪਾਰਲੀਮੈਂਟ 'ਚ ਹੁੰਦੇ ਨੇ ਔਰ ਮੇਰੇ ਵਰਗੀ ਇੱਕ ਛੋਟਾ ਜਿਹਾ ਮੈਸੇਜ ਛੱਡਦੀ ਆ, ਉਹ ਪਾਰਲੀਮੈਂਟ 'ਚ ਉੱਠ ਕੇ ਮੈਨੂੰ ਕਾਲ ਕਰਕੇ ਪੁੱਛਦੇ ਨੇ ਕਿ ਹਾਂ ਦਲਬੀਰ ਜੀ, ਕੀ ਗੱਲ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਆ?
ਇਹ ਵੀ ਚਰਚਾਵਾਂ ਨੇ ਕਿ Dalbir kaur ਜੀ ਸਿਆਸਤ ਦੇ ਵਿੱਚ ਆ ਕੇ ਇੱਕ ਕੋਈ ਵੱਡਾ ਜ਼ਿੰਮੇਵਾਰੀ ਨਿਭਾਉਣੀ ਚਾਹੁੰਦੇ ਨੇ, ਕਿਉਂਕਿ ਇਲੈਕਸ਼ਨਾਂ ਸਿਰ ਤੇ ਨੇ, ਔਰ ਇਹ ਚਰਚਾਵਾਂ ਨੇ ਕਿ ਤੁਸੀਂ ਚੋਣਾਂ ਵੀ ਲੜ ਸਕਦੇ ਹੋ, ਕਿ ਇਹਨਾਂ ਸਾਰੀਆਂ ਚਰਚਾਵਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਫਿਲਹਾਲ ਮੈਂ ਕੋਈ ਸੌਦੇਬਾਜ਼ੀ ਰਾਜਨੇਤਾਵਾਂ ਵਾਂਗੂ ਨਹੀਂ ਕੀਤੀ। ਮੈਂ ਨਹੀਂ ਕਿਹਾ ਕਿ ਮੈਨੂੰ ਕੋਈ ਟਿਕਟ ਚਾਹੀਦੀ ਹੈ, ਮੈਂ ਨਹੀਂ ਕਿਹਾ ਮੈਂ ਚੁਣਾਵ ਲੜਨਾ ਚਾਹੁੰਦੀ ਹਾਂ। ਮੈਂ ਸਿਰਫ ਉਹਨਾਂ ਦੇ ਕੋਲ ਆਪਣੀ ਮਨਸ਼ਾ ਰੱਖੀ ਹੈ ਕਿ ਮੈਨੂੰ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਹੋਵੇ ਜਿਹਦੇ ਨਾਲ ਕਿ ਮੇਰੀ ਗੱਲ ਜਿਹੜੀ ਹੈ ਉਹ ਸੁਣੀ ਜਾਵੇ ਸਰਕਾਰ 'ਚ ਔਰ ਮੈਂ ਕੈਦੀਆਂ ਦੀ ਗੱਲ ਕਰ ਸਕਾਂ।
ਜੇਕਰ ਪਾਰਟੀ ਤੁਹਾਨੂੰ ਕਹਿੰਦੀ ਹੈ ਵੀ ਤੁਸੀਂ ਇਲੈਕਸ਼ਨ ਲੜੋ, ਤੁਸੀਂ ਤਿਆਰ ਹੋ?
ਹਾਂ, ਉਸ ਵਿੱਚ ਕੋਈ ਇਤਰਾਜ਼ ਨਹੀਂ ਹੋਏਗਾ।
ਜ਼ਿੰਮੇਵਾਰੀ ਅਗਰ ਕੋਈ ਵੀ ਮਿਲੇਗੀ ਤਾਂ ਮੈਂ ਜ਼ਰੂਰ ਨਿਭਾਉਂਗੀ।
ਚਲੋ ਜੇ ਇਹ ਤਾਂ ਹੋ ਗਿਆ ਕਿ ਤੁਸੀਂ ਤਿਆਰ ਹੋ, ਪਰ ਜੇਕਰ ਉਹ ਕਹਿੰਦੇ ਕਿ ਚੋਣ ਤੁਹਾਨੂੰ ਲੜਾਈ ਜਾਏਗੀ ਤਾਂ ਤੁਸੀਂ ਕਿਸ ਸੀਟ ਤੋਂ ਲੜਨਾ ਚਾਹੋਗੇ?
ਐਸਾ ਅਜੇ ਮੈਂ ਕੁਝ ਨਹੀਂ ਸੋਚਿਆ ਔਰ ਕਿਉਂਕਿ ਮੇਰੇ ਦਿਮਾਗ ਵਿੱਚ ਐਸਾ ਹੈ ਹੀ ਨਹੀਂ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਕਾਂਗਰਸ ਦੀ ਸਰਕਾਰ ਜ਼ਿਆਦਾ ਵਾਰ ਬਣੀ, ਤੁਸੀਂ ਨਹੀਂ ਸਮਝਦੇ ਕਿ ਜੇਕਰ ਜਿੰਨੀ ਜ਼ਿਆਦਾ ਸਮਾਂ ਉਸ ਸਰਕਾਰ ਨੇ ਤੁਹਾਡਾ ਸਾਥ ਦਿੱਤਾ ਔਰ ਹੁਣ ਥੋੜ੍ਹੀ ਸਮੇਂ ਦੇ ਵਿੱਚ ਮੋਦੀ ਸਰਕਾਰ ਆਈ, ਤੁਹਾਨੂੰ ਉਹ ਸਰਕਾਰ ਇੰਨੇ ਸਾਲ ਤੁਹਾਡੇ ਨਾਲ ਰਹੀ, ਉਹਨੂੰ ਛੱਡ ਕੇ ਕੁਝ ਸਾਲ ਪਹਿਲਾਂ ਬਣੀ ਸਰਕਾਰ ਚੰਗੀ ਕਿਉਂ ਲੱਗ ਰਹੀ ਹੈ?
ਉਹ ਸਰਕਾਰ ਅਗਰ ਕੁਝ ਕਰਦੀ ਤਾਂ ਮੇਰੇ ਖਿਆਲ ਨਾਲ ਅੱਜ ਮੈਂ ਸੋਚਦੀ ਵੀ ਨਾ ਔਰ ਸਰਬਜੀਤ ਵੀ ਇੱਥੇ ਹੁੰਦਾ। ਲੇਕਿਨ ਜਿੱਦਾਂ ਸੁਸ਼ਮਾ ਜੀ ਕੰਮ ਕਰ ਰਹੇ ਨੇ ਵਿਦੇਸ਼ ਦੇ ਵਿੱਚ, ਜੋ ਵਿਦੇਸ਼ ਨੀਤੀ ਇਹਨਾਂ ਦੀ ਅੱਛੀ ਹੈ ਔਰ ਜੋ ਜਿਸ ਤਰ੍ਹਾਂ ਕਿ ਪਾਕਿਸਤਾਨ ਨੂੰ ਮੋਦੀ ਜੀ ਵੀ ਜਵਾਬ ਦਿੰਦੇ ਨੇ ਔਰ ਜੋ ਹਿੰਦੁਸਤਾਨ ਦੇ ਪ੍ਰਤੀ ਉਹ ਗੱਲ ਕਰਦੇ ਨੇ, ਜੋ ਸੋਚ ਰੱਖਦੇ ਨੇ, ਤਾਂ ਮੈਨੂੰ ਤਾਂ ਅੱਜ ਇਹ ਅਫਸੋਸ ਹੁੰਦਾ ਕਿ ਕਾਸ਼ ਮੋਦੀ ਜੀ ਪਹਿਲਾਂ ਆਏ ਹੁੰਦੇ ਤਾਂ ਸਰਬਜੀਤ ਵੀ ਆਇਆ ਹੁੰਦਾ।
ਸਰਬਜੀਤ ਸਿੰਘ ਦੀ ਰਿਹਾਈ ਦੇ ਵਿੱਚ ਕਾਂਗਰਸ ਦਾ ਐਸਾ ਕਿਹੜਾ ਕਦਮ ਸੀ ਜਿਹਨੇ ਤੁਹਾਨੂੰ ਇੱਕ ਨਿਰਾਸ਼ਾ ਜੋ ਤੁਹਾਡੇ ਵਿੱਚ ਆਈ, ਜਾਂ ਐਸੀ ਕਿ ਕਿਉਂਕਿ ਇਹ ਵੀ ਚਰਚਾਵਾਂ ਨੇ, ਤੁਸੀਂ ਕਹਿੰਦੇ ਹੋ ਕਿ ਕੋਈ ਸੌਦੇਬਾਜ਼ੀ ਕਾਂਗਰਸ ਸਰਕਾਰ ਨੇ ਕੀਤੀ ਸੀ, ਉਹ ਕਿਹੜੀ ਸੌਦੇਬਾਜ਼ੀ ਸੀ ਜਿਸ ਕਰਕੇ ਤੁਹਾਡਾ ਭਰਾ ਅੱਜ ਇੱਥੇ ਜ਼ਿੰਦਾ ਨਹੀਂ ਹੈ?
ਜਿਸ ਤਰ੍ਹਾਂ ਕਿ ਮੈਨੂੰ ਕੈਪਟਨ ਅਮਰਿੰਦਰ ਹੋਰਾਂ ਨੇ ਹਰਮਿੰਦਰ ਗਿੱਲ ਦੇ ਜ਼ਰੀਏ ਐਮਕੇ ਹੋਟਲ ਵਿੱਚ ਮਿਲੇ ਔਰ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਸੀ ਕਿ ਅਗਰ ਤੁਸੀਂ ਕਾਂਗਰਸ ਜੁਆਇਨ ਕਰ ਲੈਂਦੇ ਹੋ ਭਾਜਪਾ ਛੱਡ ਕੇ, ਤਾਂ ਅਸੀਂ ਤੁਹਾਡੇ ਭਰਾ ਨੂੰ ਬਹੁਤ ਜਲਦ ਇਲੈਕਸ਼ਨਾਂ ਤੋਂ ਪਹਿਲਾਂ ਲੈ ਆਵਾਂਗੇ। ਪਰਮਜੀਤ ਸਰਨੇ ਨੇ ਮੈਨੂੰ ਦਿੱਲੀ ਗੁਰਦੁਆਰਾ ਸਾਹਿਬ 'ਚ ਅਲੱਗ ਇੱਕ ਕਮਰੇ 'ਚ ਲਿਜਾ ਕੇ ਦੱਸਿਆ ਕਿ ਅਸੀਂ ਸਰਬਜੀਤ ਦੀ ਰਿਹਾਈ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਮੈਂ ਪਾਕਿਸਤਾਨ ਹੋ ਕੇ ਆਇਆ, ਮੈਂ ਹੁਣ ਫਿਰ ਜਾਣਾ, ਤੁਸੀਂ ਭਾਜਪਾ ਨੂੰ ਛੱਡ ਕੇ ਕਾਂਗਰਸ 'ਚ ਆ ਜਾਓ। ਲੇਕਿਨ ਉਹ ਆਪਣੇ ਵਾਅਦੇ ਤੇ ਪੂਰੇ ਨਹੀਂ ਉਤਰੇ।
ਇਹ ਕਦੋਂ ਦੀ ਗੱਲ ਹੈ? ਔਰ ਤੁਸੀਂ ਭਾਜਪਾ
ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਪੱਟੀ ਰੈਲੀ ਹੋਣੀ ਸੀ, ਉਸ ਤੋਂ ਪਹਿਲਾਂ ਦੀ ਗੱਲ ਹੈ।
ਜੋ ਪਾਕਿਸਤਾਨ ਜਾਂ ਭਾਰਤ ਦੇ ਜੇਲ੍ਹਾਂ ਦੇ ਵਿੱਚ ਜੋ ਕੈਦੀ ਬੰਦ ਨੇ, ਉਹਨਾਂ ਦੇ ਪਰਿਵਾਰ ਉਹਨਾਂ ਦੀ ਉਡੀਕਾਂ ਕਰ ਰਹੇ ਨੇ। ਹੁਣ ਤੱਕ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਕਿੱਦਾਂ ਦੀ ਜ਼ਿੰਮੇਵਾਰੀ ਨਿਭਾਈ, ਕੀ ਕੀ ਕੁਝ ਜੋ ਤੁਸੀਂ ਉੱਥੋਂ ਲਿਸਟਾਂ ਜਾਂ ਕੀ ਨਾਮ ਨੇ ਤੁਹਾਡੇ ਕੋਲ, ਕਿੰਨੇ ਲੋਕ ਇਸ ਵੇਲੇ ਜੋ ਉੱਥੋਂ ਦੀਆਂ ਜੇਲ੍ਹਾਂ 'ਚ ਬੰਦ?
ਕਿਰਪਾਲ ਦੀ ਬਾਡੀ ਤੋਂ ਬਾਅਦ ਇੱਕ ਬੰਗੇ ਦੇ ਵਸਨੀਕ ਨੇ, ਜਿਨ੍ਹਾਂ ਦੇ ਕਿ ਹਸਬੈਂਡ ਫਿਲੀਪੀਨ ਦੀ ਜੇਲ੍ਹ 'ਚ ਐਕਸਪਾਇਰ ਹੋ ਗਏ ਸੀ, ਉਹਨਾਂ ਦੀ ਬਾਡੀ ਲਿਆ ਕੇ ਦਿੱਤੀ ਆ। ਉਹਦਾ ਸੰਸਕਾਰ ਹੋਇਆ, ਕਾਫੀ ਮਹੀਨੇ ਉੱਥੇ ਪਈ ਰਹੀ ਸੀ ਔਰ ਉਹ ਖਰਚੇ ਤੋਂ ਵੀ ਵਿਚਾਰੇ ਮਜਬੂਰ ਸੀਗੇ, ਨਹੀਂ ਸੀ ਕਰ ਸਕਦੇ, ਉਹਨਾਂ ਦੀ ਕੋਈ ਸੁਣ ਨਹੀਂ ਸੀ ਰਿਹਾ। ਔਰ ਇਦਾਂ ਹੀ ਮੈਂ 300 ਤੋਂ ਵੱਧ ਕੈਦੀ ਨੇ ਜਿਨ੍ਹਾਂ ਦੀ ਕਿ ਲਿਸਟ ਸੁਸ਼ਮਾ ਜੀ ਨੂੰ ਦੇ ਕੇ ਆਈ ਹਾਂ, ਜੋ ਸਾਡੇ ਹਿੰਦੁਸਤਾਨੀ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਨੇ, ਔਰ 100 ਤੋਂ ਕਰੀਬ ਜਿਹੜੇ ਪਾਕਿਸਤਾਨੀ ਕੈਦੀ ਆ, ਉਹਨਾਂ ਦੀ ਵੀ ਲਿਸਟ ਦਿੱਤੀ ਆ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਪਹਿਲਾਂ ਵੀ ਸਿਆਸਤ ਦੇ ਵਿੱਚ ਰਹੀ ਹਾਂ, ਕਾਂਗਰਸ, ਉਸ ਤੋਂ ਬਾਅਦ ਬੀਜੇਪੀ, ਫਿਰ ਕਾਂਗਰਸ, ਹੁਣ ਫਿਰ ਬੀਜੇਪੀ, ਪਰ ਚੋਣਾਂ ਤੋਂ ਪਹਿਲਾਂ ਤੁਸੀਂ ਭਾਜਪਾ ਦੇ ਵਿੱਚ ਆਏ ਹੋ ਔਰ ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਤੁਸੀਂ ਸਰਬਜੀਤ ਸਿੰਘ ਦੀ ਸ਼ਹਾਦਤ ਦਾ ਜੋ ਸਿਆਸੀਕਰਨ ਕਰ ਰਹੇ ਹੋ, ਉਸ ਚੀਜ਼ ਦਾ ਤੁਸੀਂ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਹੋ।
ਉਹ ਤਦ ਹੁੰਦਾ ਕਿ ਅਗਰ ਮੈਨੂੰ ਸਿਆਸਤ ਬਾਰੇ ਸ਼ੁਰੂ ਤੋਂ ਪਤਾ ਹੀ ਨਾ ਹੁੰਦਾ ਔਰ ਮੈਂ ਸਿਆਸਤ 'ਚ ਕਦੀ ਹਿੱਸਾ ਨਾ ਲਿਆ ਹੁੰਦਾ। ਲੇਕਿਨ ਮੇਰੇ ਕੋਲ ਤਾਂ ਥੱਬਿਆਂ ਦੇ ਥੱਬੇ ਰਿਕਾਰਡ ਪਿਆ, ਸਬੂਤ ਪਿਆ ਕਿ ਮੈਂ 80 ਤੋਂ ਲੈ ਕੇ 2005 ਤੱਕ ਕਾਂਗਰਸ ਦੇ ਲਈ ਕੰਮ ਕੀਤਾ ਔਰ ਮੈਨੂੰ ਅਕਾਲੀ ਦਲ ਬਹੁਤ ਵਾਰਾਂ ਸਰਦਾਰ ਕੈਰੋਂ ਹੋਰੀ ਮੈਨੂੰ ਕਿੰਨੀ ਵਾਰੀ ਕਹਿੰਦੇ ਸੀ ਕਿ ਮੈਂ ਅਕਾਲੀ ਦਲ ਜੁਆਇਨ ਕਰਾਂ। ਈਵਨ ਕਿ ਉਹਨਾਂ ਨੇ ਮੈਨੂੰ ਆਪਣੀ ਗੱਡੀ 'ਚ ਵੀ ਬਿਠਾ ਲਿਆ ਸੀ, ਚੜ੍ਹਾ ਲਿਆ ਸੀਗਾ ਔਰ ਸਾਰੇ ਇੱਥੇ ਲਾਰਾ ਲਾਰਾ ਹੋ ਗਈ ਸੀ ਕਿ ਮੈਂ ਅਕਾਲੀ ਦਲ 'ਚ ਚਲੀ ਗਈ। ਲੇਕਿਨ ਬਰਾੜ ਸਾਹਿਬ ਉਦੋਂ ਜਗਮੀਤ ਬਰਾੜ ਆਏ ਸੀਗੇ ਅਮਰਕੋਟ ਰੈਲੀ 'ਚ, ਮੈਂ ਉਹਨਾਂ ਕੋਲ ਵਾਪਸ ਗਈ ਸੀ। ਤਾਂ ਅੱਜ ਅਗਰ ਮੇਰਾ ਇਹ ਨਵਾਂ ਕੰਮ ਹੁੰਦਾ ਤਾਂ ਮੈਂ ਕਹਿੰਦੀ ਕਿ ਹਾਂ, ਸ਼ਾਇਦ ਮੈਂ ਇੱਦਾਂ ਕੀਤਾ, ਲੇਕਿਨ ਮੈਂ ਤਾਂ ਸ਼ੁਰੂ ਤੋਂ ਹੀ ਕਾਂਗਰਸ 'ਚ ਸੀ ਔਰ ਜਿਹਦਾ 25 ਸਾਲ ਦਾ ਸਿਆਸੀ ਆਪਣਾ ਇੱਕ ਕੈਰੀਅਰ ਰਿਹਾ ਹੋਵੇ ਤਾਂ ਉਸ ਲਈ ਇਹ ਗੱਲ ਕਹਿਣੀ ਜਾਇਜ਼ ਨਹੀਂ।
ਤੁਹਾਡੇ ਤੇ ਇਹ ਵੀ ਇਲਜ਼ਾਮ ਕਈ ਵਾਰ ਲੱਗੇ ਕਿ ਜੋ ਫਿਲਮ ਬਣੀ ਸੀ, ਜੋ ਸਰਬਜੀਤ ਸਿੰਘ ਦੀ ਕਹਾਣੀ ਸੀ, ਉਸ ਦੇ ਵਿੱਚ ਵੀ ਤੁਸੀਂ ਉਹ ਚੀਜ਼ਾਂ ਨੂੰ ਅੱਗੇ ਰੱਖਿਆ ਜਿਹੜੀਆਂ ਤੁਹਾਨੂੰ ਸੂਟ ਕਰਦੀਆਂ ਸੀ, ਜਦਕਿ ਸੱਚਾਈ ਨੂੰ ਕਿਤੇ ਨਾ ਕਿਤੇ ਦਰਕਿਨਾਰ ਕੀਤਾ ਗਿਆ।
ਮੈਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਔਰ ਮੈਂ ਉਹਨਾਂ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਦੱਸੀ। ਮੈਂ ਸਰਬਜੀਤ ਦੀ ਜੇਲ੍ਹ ਦੀਆਂ ਗੱਲਾਂ ਦੱਸੀਆਂ ਔਰ ਜੋ ਅਸੀਂ ਬਚਪਨ 'ਚ ਹੋਲੀ ਖੇਡਦੇ ਸਾਂ ਜਾਂ ਆਪਸ 'ਚ ਜੋ ਸਾਡੀ ਲੜਾਈ ਝਗੜਾ ਜਾਂ ਪਿਆਰ ਹੁੰਦਾ ਸੀ, ਮੈਂ ਉਹੀ ਗੱਲਾਂ ਉਹਨਾਂ ਨੂੰ ਦੱਸੀਆਂ ਔਰ ਬਾਕੀ ਉਹਨਾਂ ਨੇ ਸਾਰਾ ਨੈਟ ਤੋਂ ਸਰਚ ਕਰਕੇ ਆਪਣਾ ਉਹਨਾਂ ਨੇ ਕੀਤਾ। ਔਰ ਉਹਨਾਂ ਨੇ ਮੈਨੂੰ ਫਿਲਮ ਜਿਹੜੀ ਆ ਰਿਲੀਜ਼ ਹੋਣ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਦਿਖਾਈ ਆ, ਪ੍ਰੀਮੀਅਰ ਤੇ ਹੀ ਮੈਂ ਦੇਖੀ, ਇਸ ਤੋਂ ਪਹਿਲਾਂ ਮੈਂ ਦੇਖੀ ਨਹੀਂ ਆ।
ਪਰ ਤੁਸੀਂ ਕੀ ਸਮਝਦੇ ਹੋ ਕਿ ਜਿੰਨਾ ਹੁੰਗਾਰਾ ਉਸ ਫਿਲਮ ਨੂੰ ਮਿਲਣਾ ਚਾਹੀਦਾ ਸੀ ਬਾਕੀ ਜੋ ਫਿਲਮਾਂ ਆ ਰਹੀਆਂ ਨੇ ਉਹਨਾਂ ਦੇ ਮੁਕਾਬਲੇ, ਹਾਲਾਂਕਿ ਉਸ ਨੂੰ ਆਸਕਰ ਦੇ ਵਿੱਚ ਵੀ ਨੋਮੀਨੇਸ਼ਨ ਹੋਣ ਜੋ ਫਾਈਲ ਹੋਇਆ, ਕੀ ਕਹੋਗੇ ਇਹਦੇ ਬਾਰੇ?
ਨਹੀਂ, ਇਹ ਥੋੜ੍ਹਾ ਪ੍ਰਮੋਸ਼ਨ ਘੱਟ ਰਹਿ ਗਈ ਸੀ, ਜਿਸ ਕਰਕੇ ਥੋੜ੍ਹਾ ਬਹੁਤ ਸਾਰੇ ਲੋਕਾਂ ਨੂੰ ਇੰਤਜ਼ਾਰ ਹੀ ਰਹਿ ਗਿਆ, ਕਈਆਂ ਨੂੰ ਪਤਾ ਹੀ ਨਹੀਂ ਚੱਲ ਪਾਇਆ ਕਿ ਫਿਲਮ ਰਿਲੀਜ਼ ਹੋ ਗਈ ਹੈ। ਉਸ ਤੋਂ ਜਦੋਂ ਫਿਲਮ ਲਹਿ ਗਈ ਸੀ, ਉਸ ਤੋਂ ਬਾਅਦ ਮੈਨੂੰ ਬੜੇ ਕਾਲਸ ਆਈਆਂ ਕਿ ਦਲਬੀਰ ਜੀ, ਅਸੀਂ ਫਿਲਮ ਦੇਖਣ ਜਾਣਾ, ਕਦੋਂ ਰਿਲੀਜ਼ ਹੋ ਰਹੀ ਹੈ? ਤਾਂ ਮੈਂ ਕਹਿਣਾ, ਅਰੇ ਉਹ ਤਾਂ ਰਿਲੀਜ਼ ਹੋ ਚੁੱਕੀ, ਉਹ ਤਾਂ ਲੱਥ ਵੀ ਗਈ ਆ। ਤਾਂ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਲੱਗਾ ਸੀ, ਪ੍ਰਮੋਸ਼ਨ ਤੋਂ ਥੋੜ੍ਹਾ ਰਹਿ ਗਿਆ।
ਜਦੋਂ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਪਿੰਡ ਦੇ ਵਿੱਚ, ਉਸ ਵੇਲੇ ਵੀ ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ। ਹੁਣ ਤੁਸੀਂ ਸਿਆਸਤ 'ਚ ਹੋ, ਕੱਲ੍ਹ ਨੂੰ ਜੇਕਰ ਤੁਸੀਂ ਰੈਲੀਆਂ 'ਚ ਜਾਂਦੇ ਹੋ, ਤੁਹਾਨੂੰ ਲੱਗਦਾ ਕਿ ਉਹ ਲੋਕ ਫਿਰ ਵਿਰੋਧ ਕਰ ਸਕਦੇ ਨੇ, ਉਹਨਾਂ ਲਈ ਤੁਹਾਡਾ ਕੀ ਜਵਾਬ ਹੈ?
ਜਦੋਂ ਕਿਸੇ ਦਾ ਵਿਰੋਧ ਹੁੰਦਾ ਤਾਂ ਬਸ ਉਸ ਆਦਮੀ ਨੂੰ ਇਹ ਸਮਝਣਾ ਚਾਹੀਦਾ ਕਿ ਮੈਂ ਇਹਨਾਂ ਤੋਂ ਅੱਗੇ ਹਾਂ ਔਰ ਮੈਂ ਕੁਛ ਅੱਛਾ ਕਰ ਰਿਹਾ ਤਾਂ ਮੇਰਾ ਵਿਰੋਧ ਹੋਏਗਾ, ਉਹ ਤੋਂ ਘਬਰਾਉਣਾ ਨਹੀਂ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਹਮੇਸ਼ਾ ਸਵਪਨਦੀਪ ਤੁਹਾਡੇ ਨਾਲ ਹੁਣ ਇਸ ਵੇਲੇ ਵੀ ਰਹਿ ਰਹੀ ਹੈ, ਜੇਕਰ ਤੁਸੀਂ ਪੋਲਿਟਿਕਸ ਦੇ ਵਿੱਚ ਐਕਟਿਵ ਹੁੰਦੇ ਹੋ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਵੀ ਹੁਣ ਉਮਰ ਦੇ ਹਿਸਾਬ ਦੇ ਨਾਲ ਤੁਸੀਂ ਚਾਹੋਗੇ ਕਿ ਉਹਨੂੰ ਵੀ ਸਿਆਸਤ ਦੇ ਵਿੱਚ ਲਿਆਂਦਾ ਜਾਵੇ?
ਹਾਂ, ਬਿਲਕੁਲ, ਮੈਂ ਸਵਪਨਦੀਪ ਨੂੰ ਚਾਹੂੰਗੀ। ਮੈਂ ਪੂਨਮ ਨੂੰ ਬਹੁਤ ਵਾਰੀ ਕਿਹਾ ਕਿ ਉਹ ਅੱਗੇ ਆਵੇ, ਲੇਕਿਨ ਪੂਨਮ ਦਾ ਆਪਣਾ ਕਹਿਣਾ ਹੈ ਕਿ ਮੈਂ ਅੱਗੇ ਨਹੀਂ ਆਉਣਾ ਚਾਹੁੰਦੀ, ਮੈਂ ਇਹ ਅਜੇ ਸਮਝ ਨਹੀਂ ਪਾ ਰਹੀ, ਮੇਰੀ ਅਜੇ ਏਜ ਨਹੀਂ ਆ। ਤਾਂ ਉਹਦੀ ਪੜ੍ਹਾਈ ਲਿਖਾਈ ਦੇ ਹਿਸਾਬ ਨਾਲ, ਉਹਦੇ ਵਤੀਰੇ ਦੇ ਹਿਸਾਬ ਨਾਲ ਮੈਂ ਜ਼ਰੂਰ ਫੈਸਲਾ ਕਰੂੰਗੀ ਕਿ ਸਵਪਨਦੀਪ ਪਹਿਲਾਂ ਆਵੇ ਔਰ ਉਸ ਤੋਂ ਬਾਅਦ ਜਿਹੜਾ ਉਹ ਆਪਣੀ ਭੈਣ ਨੂੰ ਆਪਣੇ ਨਾਲ ਰੱਖੇ ਤਾਂ ਕਿ ਉਹ ਵੀ ਕੁਝ ਸਿੱਖ ਸਕੇ।
BJP ਨੇ ਅਜਿਹਾ ਕਿਹੜਾ ਕੰਮ ਕੀਤਾ ਜਿਹੜਾ ਤੁਹਾਨੂੰ ਲੱਗਾ ਕਿ ਹਾਂ, ਔਰ ਜੇਕਰ ਤੁਸੀਂ ਕੈਦੀਆਂ ਨੂੰ ਛੁਡਾਉਣ ਦੀ ਗੱਲ ਕਰਦੇ ਹੋ, ਉਸ ਲੜਾਈ ਨੂੰ ਤੁਸੀਂ ਕਿੱਥੋਂ ਤੱਕ ਲੈ ਕੇ ਜਾਓਗੇ ਔਰ ਕੀ ਤੁਹਾਡਾ ਅੱਗੇ ਮਿਸ਼ਨ ਹੋਏਗਾ, ਇਸ ਬਾਰੇ ਦੱਸੋ।
2005 ਦੇ ਵਿੱਚ ਜਦੋਂ ਮੈਂ ਲੜਾਈ ਸ਼ੁਰੂ ਕੀਤੀ ਸੀ ਤਾਂ ਮੇਰੀ ਲੜਾਈ ਦਾ ਸਦਕਾ ਹੀ ਸਾਡੇ ਦੋਨੋਂ ਹੋਮ ਸੈਕਟਰੀ ਬੈਠੇ ਸੀ, ਪਾਕਿਸਤਾਨ ਔਰ ਹਿੰਦੁਸਤਾਨ ਦੇ।
ਸ਼ਾਹ ਕਰਕੇ ਉਹਨਾਂ ਦਾ ਨਾਂ ਸੀਗਾ, ਤਾਂ ਉਦੋਂ ਇਹ ਸਾਈਨ ਹੋਏ ਸੀ ਕਿ ਇੰਨੀ ਤਾਰੀਖ ਤੱਕ ਅਸੀਂ ਆਪਣੇ ਆਪਣੇ ਕੈਦੀਆਂ ਨੂੰ ਛੱਡਾਂਗੇ। ਤਾਂ ਉਦੋਂ ਕੈਦੀ ਆਏ ਵੀ ਸੀ, ਕਿੰਨੇ ਸਾਰੇ ਬੱਚੇ ਛੁੱਟ ਕੇ ਆਏ ਸੀ। ਉਹ ਇੱਕ ਜਿਹੜਾ ਸਿਲਾ ਹੈ, ਉਹ ਇਸੇ ਨੂੰ ਹੀ ਜਾਂਦਾ ਹੈ ਜਿਹੜੀ ਸਾਡੀ ਉਸ ਦਿਨਾਂ ਦੇ ਵਿੱਚ ਹੈਗੀ ਸੀ ਯੁੱਧ। ਤਾਂ ਹੁਣ ਵੀ ਇਹੀ ਹੈ ਕਿ ਜਦੋਂ ਅਸੀਂ ਇਹ ਗੱਲ ਨੂੰ ਚੱਕਾਂਗੇ ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਸੁਸ਼ਮਾ ਜੀ ਔਰ ਮੋਦੀ ਜੀ, ਰਾਜਨਾਥ ਜੀ, ਜਿੱਥੇ ਮੈਨੂੰ ਲੋੜ ਹੋਊਗੀ ਉਹਨਾਂ ਦੀ ਮਦਦ ਦੀ, ਉਹ ਜ਼ਰੂਰ ਕਰਨਗੇ ਔਰ ਬੱਚੇ ਜ਼ਰੂਰ ਇੱਥੋਂ ਵੀ ਵਾਪਸ ਜਾਣਗੇ ਔਰ ਉੱਥੋਂ ਵੀ ਆਉਣਗੇ, ਕਿਉਂਕਿ ਮੇਰੀ ਸਿਰਫ ਗੱਲ ਹੀ ਇਹੀ ਹੈ।
ਜੋ ਚਲੋ ਬਦਕਿਸਮਤੀ ਸੀ ਕਿ ਸਰਬਜੀਤ ਸਿੰਘ ਜ਼ਿੰਦਾ ਵਾਪਸ ਨਹੀਂ ਆਇਆ, ਤੁਸੀਂ ਕਾਫੀ ਲੰਬੀ ਲੜਾਈ ਲੜੀ, ਪਰ ਜੋ ਲੋਕ ਉਹਨਾਂ ਜੇਲ੍ਹਾਂ ਦੇ ਵਿੱਚ ਲੰਬਾ ਸਮਾਂ ਕੱਟਣ ਤੋਂ ਬਾਅਦ ਭਾਰਤ ਪਹੁੰਚ ਤਾਂ ਚੁੱਕੇ ਨੇ, ਪਰ ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ, ਉਹਨਾਂ ਲੋਕਾਂ ਲਈ ਤੁਸੀਂ ਸਰਕਾਰ ਤੱਕ ਕੀ ਆਵਾਜ਼ ਲੈ ਕੇ ਜਾਓਗੇ?
ਹਾਂ, ਉਹੀ ਮੈਂ ਦੱਸਿਆ ਕਿ ਮੈਂ ਹਾਈ ਕੋਰਟ ਦੇ ਵਿੱਚ ਕੇਸ ਪਾਇਆ, ਉਹਨਾਂ ਦੀ ਜਾਂਚ ਪੜਤਾਲ ਹੋਈ ਆ ਔਰ ਉਹਨਾਂ ਨੂੰ ਭਰੋਸਾ ਵੀ ਦਵਾਇਆ ਗਿਆ। ਸਰਕਾਰ ਵੱਲੋਂ ਵੀ ਉਹਨਾਂ ਦੀਆਂ ਜਿਹੜੀਆਂ ਨੇ ਜਾਂਚ ਹੋ ਚੁੱਕੀ ਆ, ਉਹਨਾਂ ਨੂੰ ਰਿਕਾਰਡ ਬਣ ਗਿਆ, ਪਟਵਾਰੀ ਤਹਿਸੀਲਦਾਰ ਉਹਨਾਂ ਦੇ ਘਰਾਂ ਤੱਕ ਪਹੁੰਚੇ ਆ, ਉਹਨਾਂ ਨੇ ਜਾ ਕੇ ਦੱਸਿਆ ਕਿ ਅਸੀਂ ਸਰਕਾਰ ਵੱਲੋਂ ਆਏ ਹਾਂ, ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੂੰ ਜ਼ਰੂਰ ਮਿਲੇਗਾ। ਔਰ ਕੁਝ ਵੀ ਅਗਰ ਕਸਰ ਰਹਿ ਜਾਂਦੀ ਆ ਤਾਂ ਮੈਂ ਵੀ ਇੱਕ ਪ੍ਰੋਗਰਾਮ ਕਰਨ ਵਾਲੀ ਹਾਂ, ਜਿਸ ਵਿੱਚ ਕਿ ਮੈਂ ਕੁਝ ਅਜਿਹਿਆਂ ਲੋਕਾਂ ਦੀ ਔਰ ਭੈਣਾਂ ਭਰਾਵਾਂ ਦੀ ਮਦਦ ਦੇ ਨਾਲ ਔਰ ਜਿਹੜੇ ਲੋਕ ਸ਼ਹੀਦ ਹੋਏ ਆ ਉਹਨਾਂ ਦੇ ਲਈ ਇੱਕ ਬਹੁਤ ਅੱਛਾ ਇੱਕ ਸਮਾਗਮ ਕਰਕੇ ਉਸ ਵਿੱਚ ਉਹਨਾਂ ਨੂੰ ਆਰਥਿਕ ਮਦਦ ਦੇਣਾ ਚਾਹੁੰਦੀ ਹਾਂ।
ਇਹ ਹਨ Dalbir kaur ਜੀ। ਇਹਨਾਂ ਦਾ ਕਹਿਣਾ ਹੈ ਕਿ ਸਿਆਸਤ ਉਹਨਾਂ ਲਈ ਕੋਈ ਨਵੀਂ ਗੱਲ ਨਹੀਂ ਹੈ, ਉਹ ਪਹਿਲਾਂ ਵੀ ਸਿਆਸਤ ਦੇ ਵਿੱਚ ਸਨ ਔਰ ਕਾਂਗਰਸ ਉਹਨਾਂ ਨੇ ਇਸ ਕਰਕੇ ਛੱਡੀ ਕਿਉਂਕਿ ਕਾਂਗਰਸ ਨੇ ਸਰਬਜੀਤ ਸਿੰਘ ਦੇ ਜੋ ਰਿਹਾਈ ਹੈ ਉਸ ਦਾ ਸੌਦਾ ਕੀਤਾ ਸੀ। ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਅਤੇ ਪਰਮਜੀਤ ਸਿੰਘ ਸਰਨਾ ਦਾ ਨਾਮ ਲੈਂਦਿਆਂ ਕਿਹਾ ਕਿ ਉਹਨਾਂ ਨੇ ਮੁਲਾਕਾਤ ਕਰਕੇ ਇਹਨਾਂ ਨੂੰ ਕਿਹਾ ਸੀ ਕਿ ਜੇਕਰ ਉਹ ਕਾਂਗਰਸ ਦੇ ਵਿੱਚ ਸ਼ਾਮਿਲ ਹੁੰਦੇ ਹਨ ਤਾਂ ਸਰਬਜੀਤ ਦੀ ਰਿਹਾਈ ਲਈ ਕੋਈ ਨਾ ਕੋਈ ਕਾਂਗਰਸ ਰਸਤਾ ਜ਼ਰੂਰ ਖੋਲ੍ਹੇਗੀ। ਫਿਲਹਾਲ ਇਹਨਾਂ ਨੇ ਇਹ ਸਾਫ਼ ਨਹੀਂ ਕੀਤਾ ਕਿ ਉਹ ਚੋਣਾਂ ਦੇ ਵਿੱਚ, ਸਿਆਸਤ ਦੇ ਵਿੱਚ ਆਉਣ ਤੋਂ ਬਾਅਦ ਚੋਣਾਂ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ ਰਹੇਗੀ, ਪਰ ਉਹਨਾਂ ਦਾ ਇਹ ਜ਼ਰੂਰ ਕਹਿਣਾ ਹੈ ਕਿ ਮੋਦੀ ਸਰਕਾਰ ਦਾ ਇੱਕ ਹਿੱਸਾ ਬਣ ਕੇ ਜਾਂ ਉਹਨਾਂ ਦੀ ਪਾਰਟੀ ਦਾ ਇੱਕ ਹਿੱਸਾ ਬਣ ਕੇ ਉਹ ਉਹਨਾਂ ਕੈਦੀਆਂ ਜੋ ਭਾਰਤ ਜਾਂ ਫਿਰ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੈ, ਜਿਨ੍ਹਾਂ ਦੇ ਪਰਿਵਾਰਾਂ ਨੂੰ ਲੰਬੇ ਸਮੇਂ ਤੋਂ ਉਹਨਾਂ ਦਾ ਇੰਤਜ਼ਾਰ ਹੈ, ਔਰ ਦੂਸਰਾ ਜੋ ਕੈਦੀ ਜੇਲ੍ਹਾਂ ਦੇ ਵਿੱਚ ਲੰਮਾ ਸਮਾਂ ਬਿਤਾਉਣ ਤੋਂ ਬਾਅਦ ਆਪਣੇ ਆਪਣੇ ਘਰ ਤਾਂ ਪਰਤ ਗਏ ਨੇ ਪਰ ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ, ਉਹਨਾਂ ਦੀ ਆਵਾਜ਼ ਸਰਕਾਰ ਤੱਕ ਜ਼ਰੂਰ ਲੈ ਕੇ ਜਾਣਗੇ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP ਸਾਂਝਾ, ਭਿੱਖੀਵਿੰਡ।